ਪੁਰਾਣੇ ਕੱਪੜਿਆਂ ਦੀ ਦੁਕਾਨ ਤੇ ਇੱਕ ਮੁਲਾਜ਼ਮ ਆਇਆ ਤੇ ਅੱਧਖੜ ਜਿਹੇ ਬੰਦੇ ਨੂੰ ਇਹ ਆਖ ਕੇ ਲੈ ਗਿਆ ਕਿ ਤੂੰ ਲਾਟਰੀ ਦਾ ਧੰਦਾ ਨਜਾਇਜ਼ ਕਰਦਾ ਹੈ। ਕੋਲ ਖੜੀ ਬਜ਼ੁਰਗ ਮਾਂ ਕਿਸੇ ਕੋਲੋਂ ਵਿਆਜ ਤੇ ਵੀਹ ਕੁ ਹਜ਼ਾਰ ਰੁਪਇਆ ਲੈ ਕੇ ਆਈ ਸੀ ਤੇ ਚਾਰ ਹਜ਼ਾਰ ਰੁਪਏ ਉਸਨੇ ਖਰਚ ਕਰ ਦਿੱਤੇ ਸੀ। ਸੋਲਾਂ ਹਜ਼ਾਰ ਰੁਪਇਆ ਵੀ ਉਹਦੇ ਕੋਲੇ ਹੱਥ ਵਿੱਚ ਸੀ, ਜੋ ਕਿ ਮੌਕੇ ਤੇ ਬਰਾਮਦ ਕਰ ਲਿਆ। ਥਾਣੇ ਜਾ ਕੇ ਸਾਢੇ ਅੱਠ ਸੌ ਰੁਪਏ ਦੀ ਹੇਰ-ਫੇਰ ਦਾ ਪਰਚਾ ਤਾਂ ਕੱਟ ਦਿੱਤਾ, ਪਰ ਬਾਕੀ ਦੇ ਪੰਦਰਾਂ ਹਜ਼ਾਰ ਡੇਢ ਸੌ ਰੁਪਇਆ ਦੁਕਾਨ ਤੋਂ ਥਾਣੇ ਤੱਕ ਜਾਂਦੇ ਹੀ ਕਿੱਥੇ ਉੱਡ ਗਏ, ਇਹ ਜਾਣਨਾ ਚਾਹੁੰਦਾ ਹੈ ਪੰਜਾਬ। ਜਦੋਂ ਇਸ ਮੁਲਾਜ਼ਮ ਨਾਲ ਗੱਲ ਕਰਨੀ ਚਾਹੀ ਤਾਂ ਇਸ ਮੁਲਾਜ਼ਮ ਨੇ ਵੀ ਸਹੀ ਢੰਗ ਨਾਲ ਜਵਾਬ ਨਹੀਂ ਦਿੱਤਾ।
ਅਸੀਂ ਮਲੋਟ ਦੇ ਰਹਿਣ ਵਾਲੇ ਹਾਂ। ਬੇਟਾ ਇਹ ਮੇਰਾ ਹੈਗਾ, ਕੈਂਸਰ ਦੀ ਇਹਨੂੰ ਬਿਮਾਰੀ ਵੀ ਹੋ ਚੁੱਕੀ ਹੈ, ਵੇਖ ਲੈ। ਤੇ ਇਕੱਲਾ ਜਣਾ, ਦੋ ਬੇਟੇ, ਇੱਕ ਅੱਸੀ ਸਾਲ ਦੀ ਬਜ਼ੁਰਗ ਨੂੰ ਮੈਨੂੰ ਇਹ ਸਾਨੂੰ ਪਾਲ ਰਿਹਾ ਤੇ ਪੁਲਿਸ ਵਾਲੇ ਇੰਨਾ ਪਰੇਸ਼ਾਨ ਸਾਨੂੰ ਕਿਉਂ, ਕੁਛ ਕੋਲੋਂ ਮਿਲਦਾ ਨਹੀਂ, ਕਿਉਂ ਕਰ ਰਹੇ ਆ? ਮੈਂ ਕਿਸੇ ਤੋਂ ਫੜੇ ਸੀ, ਮੈਨੂੰ ਇਹਨੇ ਜ਼ਿਆਦਾ ਵਿਆਜ ਤੇ ਮੈਂ ਡੇਢ ਰੁਪਈਏ ਤੇ ਲਿਆ ਕੇ, ਮੈਂ ਅੱਜ ਸਬੂਤ ਦੇ ਸਕਦੀ ਹਾਂ, ਮੈਂ ਜਿੱਥੋਂ ਵੀਹ ਹਜ਼ਾਰ ਰੁਪਈਆ ਫੜ ਕੇ ਲਿਆਈ ਹਾਂ, ਚਾਰ ਹਜ਼ਾਰ ਮੇਰੇ ਕੋਲੋਂ ਵਰਤਿਆ ਗਿਆ, ਸੋਲਾਂ ਹਜ਼ਾਰ ਰੁਪਈਆ ਮੈਂ ਉਹਨੂੰ ਮੋੜਨਾ ਸੀ, ਜਿੱਥੋਂ ਮੈਨੂੰ ਪਤਾ ਲੱਗਿਆ ਵੀ ਇਹ ਪੁਲਿਸ ਵਾਲੇ ਇਹਨਾਂ ਨੇ ਉਹਨੂੰ ਦੇਣ ਨਹੀਂ ਦਿੱਤਾ ਗਾ, ਉਹਨਾਂ ਨਾਲ ਵੀ ਇਹ ਬੋਲੇ। ਅਸੀਂ ਇਹ ਮੰਗ ਕਰਦੇ ਹਾਂ ਬਈ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਮੈਂ ਮਲੋਟ, ਮੇਰਾ ਨਾਮ ਜਤਿੰਦਰ ਕੁਮਾਰ ਹੈ। ਮੈਂ ਮਲੋਟ ਦਾ ਨਾਨਕਪਾ ਨਗਰ ਦਸ ਦਾ ਵਾਸੀ ਹਾਂ ਅਤੇ ਮੇਰੀ ਦੁਕਾਨ ਪੀਰਖਾਨਾ ਚੌਂਕ 'ਚ ਬੁਰਜਾ ਰੋਡ ਜਾਂਦੇ ਸੱਜੇ ਹੱਥ ਹੈ, ਪੁਰਾਣੇ ਕੱਪੜਿਆਂ ਦੀ ਹੈ ਅਤੇ ਬਾਹਰ ਕਮਰਾ ਮਿਲਕ ਸੈਂਟਰ ਲਿਖਿਆ ਹੋਇਆ ਹੈ। ਉੱਥੇ ਮੈਂ ਅਤੇ ਮੇਰੀ ਮਾਂ ਖੜ੍ਹੇ ਸੀ ਅਤੇ ਉੱਥੇ ਦੋ ਦੋ ਜਾਣੇ ਆਏ, ਇੱਕ ਕਾਰ 'ਤੇ ਇੱਕ ਮੋਟਰਸਾਈਕਲ 'ਤੇ ਟੋਪੀ ਲੱਗੀ ਆਇਆ ਸੀ ਅਤੇ ਉਹਨਾਂ ਨੇ ਆ ਕੇ ਮੇਰਾ ਹੱਥ ਫੜਿਆ ਅਤੇ ਮੈਂ ਕਿਹਾ ਕੀ ਗੱਲ ਆ ਭਾਈ ਸਾਹਿਬ? ਕਹਿੰਦੇ ਕਹਿੰਦੇ ਕਾਰ 'ਚ ਬੈਠ ਜਾ। ਮੈਂ ਕਿਹਾ ਕਿਉਂ? ਕਹਿੰਦੇ ਕਹਿੰਦੇ ਅਸੀਂ ਸਿਟੀ ਦੇ ਸਿਟੀ ਦੇ ਮੁਲਾਜ਼ਮ ਹਾਂ, ਸਾ ਜਨਾਬ ਨੇ ਤੈਨੂੰ ਯਾਦ ਕੀਤਾ। ਮੇਰੀ ਮਾਂ ਦੇ ਹੱਥ 'ਚ ਪੈਸੇ ਸੀ, ਉਹ ਲੈ ਲਏ ਅਤੇ ਦੂਜਾ ਦੂਜਾ ਹੀ ਅਤੇ ਮੈਨੂੰ ਸਿਟੀ ਲੈ ਗਏ, ਜਿਹਦੇ ਵਿੱਚ ਮੇਰੇ 'ਤੇ ਲਾਟਰੀ ਐਕਟ ਦਾ ਝੂਠਾ ਪਰਚਾ ਕੱਟਿਆ ਗਿਆ ਹੈ ਅਤੇ ਜਿਹੜਾ ਵੀ ਮੈਨੂੰ ਜਿਹਦੇ ਸੋ ਸੋਲਾਂ ਹਜ਼ਾਰ ਤਿੰਨ ਸੌ ਦਸ ਰੁਪਈਏ ਖੋਹੇ ਗਏ ਸੀ ਅਤੇ ਅੱਠ ਸੌ ਅੱਸੀ ਦਾ ਲਾਟਰੀ ਐਕਟ ਦਾ ਲਾ ਕੇ ਝੂਠਾ ਪਰਚਾ ਕੱਟਿਆ ਗਿਆ ਹੈ ਅਤੇ ਦੂਜਾ ਮੇਰੀ ਵੀਡੀਓ ਬਣਾਈ ਗਈ ਹੈ। ਉਹ ਸੀ ਟੀ ਕੈਮਰੇ ਵਿੱਚ ਕੈਦ ਹੋਏ ਨੇ। ਉਹ ਜਿਹੜੇ ਵੀ ਜਿਹੜੇ ਮੈਨੂੰ ਇਹ ਜਦੋਂ ਦੂਜਾ ਟੋਪੀ ਵਾਲਾ ਮੁਲਾਜ਼ਮ ਫੜ ਰਿਹਾ ਅਤੇ ਮੇਰੀ ਮਾਂ ਦੇ ਹੱਥੋਂ ਪੈਸੇ ਲੈ ਰਿਹਾ ਸੀਗਾ, ਉਹ ਉਹਨਾਂ ਦੇ ਕੈਮਰੇ ਵਿੱਚ ਕੈਦ ਹੋ ਗਏ ਨੇ। ਮੇਰੇ ਕੋਲ ਪ੍ਰੂਫ ਹੈਗੇ ਨੇ, ਉਹ ਮੇਰੇ ਕੋਲ ਪ੍ਰੂਫ ਨੇ, ਉਹ ਜਿਹੜੇ ਸਾਬਤ ਕਰਦੇ ਆ ਵੀ ਵੀ ਇਹਨਾਂ ਨੇ ਗਲਤ ਕੀਤਾ, ਵੀ ਆਹ ਪੈਸੇ ਖੋਹੇ ਆ ਅਤੇ ਮੈਨੂੰ ਗੱਡੀ 'ਚ ਬਹਾਇਆ, ਗਾਲਾਂ ਗਾਲੀ ਗਲੋਚ ਕੀਤਾ, ਸਭ ਪ੍ਰੂਫ ਦੇ ਵਿੱਚ ਹੈ, ਉਹਦੇ ਵਿੱਚ ਹੈਗਾ। ਅਤੇ ਮੈਂ ਚਾਹੁੰਦਾ ਵੀ ਉਹ ਜਿਹੜਾ ਅਗਾਂਹ ਉੱਥੇ ਲਿਜਾ ਕੇ ਅੱਠ ਸੌ ਅੱਸੀ ਦਾ ਪਰਚਾ ਪਾਇਆ ਗਿਆ ਮੇਰੇ 'ਤੇ, ਲਾਟਰੀ ਐਕਟ ਦਾ ਕੈਂਸਲ ਰੱਦ ਕੀਤਾ ਜਾਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ। ਵੱਡੇ ਮੁਲਾਜ਼ਮਾਂ ਤੋਂ ਮੈਂ ਆਹੀ ਮੰਗ ਕਰਦਾ।
ਬਾਈ ਜੀ, ਜਸਵਿੰਦਰ ਬਾਈ ਜੀ ਬੋਲਦੇ ਹੋ?
ਜੀ ਜੀ ਜੀ।
ਅ, ਬਾਈ ਜੀ, ਇੱਕ ਨਾ ਤੁਹਾਡੀ ਬਾਈਟ ਕਰਨੀ ਸੀ।
ਹਾਂਜੀ?
ਬਾਈਟ ਕਰਨੀ ਸੀ ਤੁਹਾਡੀ।
ਬਾਈਟ?
ਹਾਂਜੀ ਹਾਂਜੀ, ਮਲੋਟ ਸਿਟੀ 'ਚ ਹੀ ਜੀ।
ਕਿਵੇਂ ਕਰਨੀ ਸੀ ਬਾਈਟ?
ਉਹ ਬਸ ਉਹ ਜਿਹੜਾ ਪਰਚਾ ਆ ਦਰਜ ਹੋਇਆ ਆ, ਕੀਤੇ ਆ।
ਕਿਹੜਾ?
ਆ ਜਿਹੜੇ ਲਾਟਰੀ ਐਕਟ ਦੇ ਕੀਤੇ ਆ।
ਜੀ ਜੀ ਜੀ।
ਬਸ ਉਸ ਬਾਬਤ।
ਨੋ, ਮੈਂ ਤਾਂ ਬਦਲ ਗਿਆ ਜੀ ਇੱਥੋਂ।
ਅੱਛਾ, ਕਿੱਥੇ ਹੋ ਗਈ ਡਿਊਟੀ?
ਮੈਂ ਮੁਕਤਸਰ ਆ ਗਿਆ ਜੀ।
ਅੱਛਾ, ਮੁਕਤਸਰ ਆ ਗਏ।
ਜੀ ਜੀ ਜੀ।
ਤੇ ਕਿੰਨੇ ਦੀ ਬਰਾਮਦਗੀ ਸੀ ਇਹਨਾਂ ਦੀ?
ਬਰਾਮਦਗੀ ਤਿੰਨਾਂ ਦੀ ਅੱਡ ਅੱਡ ਹੀ ਹੈ।
ਅ, ਤੇ ਕਿੰਨੇ ਕਿੰਨੀ ਸੀ ਤੁ- ਤੁਹਾਡੇ ਕੋਲ ਜਿਹੜਾ ਕੇਸ ਸੀ, ਉਹਦੀ ਕਿੰਨੀ ਸੀ?
ਉਹਦੀ ਅੱਠ ਸੌ ਅੱਸੀ ਰੁਪਏ ਸੀਗੀ ਮੇਰੇ ਕੋਲ ਤਾਂ ਜਿਹੜੀ ਹੈ।
ਅੱਛਾ, ਅੱਠ ਸੌ ਅੱਸੀ।
ਹਾਂ, ਦੂਜੇ ਤੋਂ ਉਹੀ ਦੱਸਣਗੇ ਜੀ।
ਤੇ ਇਹ ਤੁਸੀਂ ਅ, ਫੜਿਆ ਸੀ ਉਹਨਾਂ ਨੂੰ?
ਹਾਂਜੀ।
ਤੁਸੀਂ ਫੜਿਆ ਸੀਗਾ ਮੈਂ ਕਿਹਾ?
ਫੜ ਕੇ ਤਾਂ ਹੋਰ ਲਿਆਏ ਸੀਗੇ ਜੀ, ਤੁਸੀਂ ਹੁਣ ਤਾਂ ਦੂਜਾ ਨਾਗ ਲੈਂਦੇ, ਉਹਨਾਂ ਨਾਲ ਕਰੋ ਗੱਲ ਜਿੰਨਾ ਲਿਆਂਦੀ ਹੈ ਜੀ।
ਅੱਛਾ, ਜਿਨ੍ਹਾਂ ਨੇ ਫ- ਫੜ ਕੇ ਹੋਰ ਲਿਆਇਆ ਸੀ, ਪਰਚਾ ਤੁਸੀਂ ਦਿੱਤਾ ਹੈ?
ਹਾਂਜੀ ਹਾਂਜੀ ਹਾਂਜੀ।
ਓਕੇ, ਕਿਹੜੀ ਕਿਹੜੀ ਧਾਰਾ ਲਾਈ ਆ?